ਇਸ ਵੇਲੇ ਦੀ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਮੀਦਪੁਰਾ ਛੇਹਰਟਾ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਉੱਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਸ ਕਰਕੇ ਨੌਜਵਾਨ ਗੰਭੀਰ ਜ਼ਖਮੀ ਹੋਇਆ ਹੈ। ਫਿਲਹਾਲ ਨੌਜਵਾਨ ਦਾ ਇਲਾਜ ਗੁਰੂ ਨਾਨਕ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਦੱਸ ਦਿੰਦੇ ਹਾਂ ਕਿ ਪੀੜਤ ਸਤਨਾਮ ਸਿੰਘ ਦੇ ਮੁਤਾਬਕ ਕਰੀਬ ਦੋ ਮਹੀਨੇ ਪਹਿਲਾਂ ਉਸ ਦੀ ਕਾਰ ਨਾਰਾਇਣਗੜ੍ਹ ਦੇ ਰਹਿਣ ਵਾਲੇ ਡਿੰਪਲ ਦੀ ਕਾਰ ਨਾਲ ਟੱਕਰ ਹੋ ਗਈ ਸੀ। ਉਸ ਸਮੇਂ ਦੋਹਾਂ ਵਿੱਚ ਕਾਫੀ ਬਹਿਸਬਾਜ਼ੀ ਹੋਈ, ਪਰ ਲੋਕਾਂ ਨੇ ਵਿੱਚ ਪੈ ਕੇ ਇਸ ਮਾਮਲੇ ਨੂੰ ਰਫਾ ਦਫਾ ਕਰਵਾ ਦਿੱਤਾ ਸੀ। ਪਰ ਡਿੰਪਲ ਉਸ ਦੇ ਨਾਲ ਰੰਜਿਸ਼ ਰੱਖਦਾ ਸੀ ਔਰ ਉਸਨੇ ਰੰਜਿਸ਼ ਛੱਡੀ ਨਹੀਂ। ਫਿਲਹਾਲ ਅ, ਦੇਰ ਰਾਤ ਦਸ ਵਜੇ ਦੇ ਕਰੀਬ ਜਦੋਂ ਉਹ ਸੈਰ ਕਰਕੇ ਵਾਪਸ ਪਰਤ ਰਿਹਾ ਸੀ ਤਾਂ ਇੰਡੀਆ ਗੇਟ ਬਾਈਪਾਸ ਤੋਂ ਆਪਣੀ ਐਕਟਿਵਾ ਤੇ ਘਰ ਜਾ ਰਿਹਾ ਸੀ, ਤਾਂ ਇਸ ਦੌਰਾਨ ਅ, ਡਿੰਪਲ ਤੇ ਉਸ ਦੇ ਨਾਲ ਉਸ ਦੇ ਸਾਥੀਆਂ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਇਆ। ਇਸ ਦੌਰਾਨ ਜਿਹੜੇ ਆਲੇ ਦੁਆਲੇ ਲੋਕ ਮੌਜੂਦ ਸੀ, ਉਹਨਾਂ ਨੇ ਵਿੱਚ ਪੈ ਕੇ ਉਸ ਦੀ ਜਾਨ ਬਚਾਈ ਹੈ ਤੇ ਅ, ਮੌਕੇ ਤੇ ਪੁਲਿਸ ਦੀ ਗੱਡੀ ਆਉਣ ਕਰਕੇ, ਕੁਲ ਪੁਲਿਸ ਦੇ ਗੱਡੀ ਦਾ ਹੂਟਰ ਵੱਜਣ ਕਰਕੇ ਮੌਕੇ ਤੋਂ ਇਹ ਹਮਲਾਵਰ ਭੱਜ ਜਾਂਦੇ ਨੇ। ਫਿਲਹਾਲ ਅ, ਪੀੜਿਤ ਪਰਿਵਾਰ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਅ, ਪਰਿਵਾਰ ਵੱਲੋਂ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹ ਤੇ ਦੂਜੇ ਪਾਸੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਮੈਡੀਕਲ ਰਿਪੋਰਟ ਦੀ ਉਡੀਕ ਕਰ ਰਹੇ ਨੇ ਔਰ ਉਸੇ ਦੇ ਆਧਾਰ ਤੇ ਹੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੀੜਤ ਪਰਿਵਾਰ ਔਰ ਪੁਲਿਸ, ਆਓ ਸੁਣਾਉਂਦੇ ਚੱਲਦੇ ਹਾਂ।
ਹਾਂਜੀ ਭਾਜੀ, ਕੀ ਨਾਂ ਹੈ?
ਮੇਰਾ ਨਾਮ ਸਤਨਾਮ ਸਿੰਘ ਆ ਤੇ ਮੈਂ ਇੰਡੀਆ ਗੇਟ ਬਾਈਪਾਸ ਛੇਹਰਟੇ ਦਾ।
ਕਿੱਥੋਂ ਰਹਿਣ ਵਾਲੇ ਜੀ? ਕੀ ਗੱਲ ਹੋਈ? ਕੀ ਗੱਲ ਹੋਈ ਸਰ?
ਸਾਡੀ ਨਾ ਪੁਰਾਣੀ ਪੁਰਾਣੀ ਰੰਜਿਸ਼ ਸੀ ਕੋਈ, ਉਦੋਂ ਨਿਬੜ ਗਿਆ ਸੀ ਤੇ ਉੱਦਣ ਨਾ ਸਾਡੇ ਲਾਗੇ ਗੁਆਂਢ 'ਚ ਝਗੜਾ ਹੋਇਆ ਸੀ ਲਾਗੇ ਕਿਸੇ ਦਾ, ਤੇ ਮੈਂ ਬਾਹਰ ਕੁੱਤਾ ਘੁਮਾਉਣ ਡਿਆ ਸੀ ਤੇ ਬਾਅਦ 'ਚ ਮੈਂ ਵੀ ਉੱਧਰ ਨੂੰ ਭੱਜਾ ਗਿਆ।
ਕਿੱਥੋਂ ਦੇਖਿਆ ਪਿਆ? ਹੂੰ। ਹੂੰ।
ਇਹਨਾਂ 'ਚ ਨਾ ਉਹ ਉਹਨਾਂ ਦਾ ਵੱਖਰਾ ਕੋਈ ਝਗੜਾ ਹੋਣ ਡਿਆ ਸੀ ਤੇ ਉਹ ਉੱਥੇ ਲੜ ਕੇ ਉਹ ਚੌਂਕੀ ਚਲੇ ਗਏ ਮੇਰੇ ਗੁਆਂਢ 'ਚ, ਤੇ ਮੈਂ ਵੀ ਉਹਨਾਂ ਨਾਲ ਚੌਂਕੀ ਚਲੇ ਗਿਆ। ਇਹ ਕਿਤੇ ਮੁੰਡੇ ਉੱਥੇ ਖਲੋਤੇ ਸੀ, ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ। ਇਹਨਾਂ ਉੱਦਣ ਵੇਖਿਆ ਵੀ ਇਹ ਇਕੱਲਾ ਆ ਤੇ ਇਹ ਚਾਰ ਪੰਜ ਜਣੇ ਤੇਜ਼ ਧਾਰ ਹਥਿਆਰ ਲੈ ਕੇ ਤੇ ਮੇਰੇ ਤੇ ਵਾਰ ਕਰਤਾ ਇਹਨਾਂ।
ਕਿਹੜੇ ਬੰਦੇ?
ਇਹ ਆਪਣਾ ਨੈਣਗੜ੍ਹ ਦੇ ਆ, ਇੱਕ ਮੈਡੀਕਲ ਸਟੋਰ ਆ ਉਹਦਾ ਉਹਦਾ ਨਾਂ ਡਿੰਪਲ, ਇੱਕ ਸਕੱਤਰ ਸਿੰਘ ਆ, ਇੱਕ ਮੁੰਡਾ ਟੈਕਸੀ ਚਲਾਉਂਦਾ ਉਹਦਾ ਨਾਮ ਮਨਜੀਤ ਸਿੰਘ ਆ, ਇੱਕ ਮੁੰਡਾ ਹੈਗਾ ਜਸਬੀਰ ਸਿੰਘ ਜੱਸ।
ਹੂੰ।
ਇਹ ਉਹ ਨਾਰਾਇਣਗੜ੍ਹ ਦੇ ਰਹਿਣ ਵਾਲੇ ਆ।
ਤੁਹਾਡੇ ਕੋਲ ਕੀ ਚੀਜ਼ ਨਾਲ ਵਾਰ ਕੀਤਾ, ਹਮਲਾ ਕੀਤਾ?
ਮੇ- ਮੇਰੇ ਸਿਰ 'ਚ ਉਹਨਾਂ ਦਾਤਰ ਮਾਰੇ ਇੱਕ ਜਣੇ ਨੇ, ਜਿਹੜਾ ਇੱਕ ਡਿੰਪਲ ਨੇ ਤੇ ਨਾਲ ਉਹਦੇ ਸਕੱਤਰ ਸਿੰਘ ਸੀ, ਨਾਲ ਮਨਜੀਤ ਮੁੰਡਾ ਸੀ, ਇੱਕ ਜੱਸ ਸੀ। ਇਹਨਾਂ ਕੋ ਤਿੰਨਾਂ ਕੋ, ਦੋ ਕੋ ਦਾਤਰ ਸੀ, ਦੋ ਕੋ ਬੇਸਬਾਲ ਸੀ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੀ?
ਹਾਂਜੀ, ਜਾਨ ਉਹ ਉਨੇ ਚਿਰ ਨੂੰ ਮੇਰੇ ਲਾਗੇ ਗੁਆਂਢ 'ਚ ਲੋਕੀ ਇਕੱਠੇ ਹੋ ਗਏ।
ਜਾਨ ਵੀ ਕਿਸ ਤਰ੍ਹਾਂ ਬਚਾਈ ਆਪਣੀ?
ਉਹਨਾਂ ਉਹਨਾਂ ਮੈਨੂੰ ਜਦੋਂ ਚਿਰ ਨੂੰ ਉਹ ਇਕੱਠੇ ਹੋਏ, ਨਾਲੇ ਇੱਕ ਐਸ ਐਚ ਓ ਸਾਹਿਬ ਆ ਗਏ ਮੌਕੇ 'ਤੇ ਛੇਹਰਟਾ ਥਾਣੇ ਵਾਲੇ, ਉਹਨਾਂ ਨੂੰ ਵੇਖ ਕੇ ਉਹ ਭੱਜੇ। ਉਹਨਾਂ ਜਦੋਂ ਹੂਟਰ ਮਾਰਿਆ ਗੱਡੀ ਦਾ, ਉਹਨਾਂ ਮੇਰੀ ਜਾਨ ਬਚਾਈ, ਫਿਰ ਭੱਜ ਗਏ ਦਵਾ ਦਵੇ।
CCTV ਆਈ ਕੋਈ?
CCTV ਹਾਂਜੀ ਹੈਗੀ ਆ CCTV, ਇੱਕ ਲਾਗੇ ਬਿੱਟੂ ਸਵੀਟ ਸ਼ਾਪ, ਉਹਨਾਂ ਦੇ ਕੈਮਰਿਆਂ 'ਚ ਹੈਗੀ ਆ, ਇੱਕ ਪਰੇ ਸ਼ਾਹ ਇਲੈਕਟ੍ਰੋਨਿਕ ਆ, ਉਹਨਾਂ ਦੇ 'ਚ ਆਈ ਆ।
ਕੀ ਹੈ?
ਉਹਨਾਂ 'ਚ ਉਹਨਾਂ ਵੇਖ ਇੱਕ ਹਜੇ ਕਢਾਉਣੀ ਆ ਆਪਣਾ, ਜਿਹੜੀ ਬਿੱਟੂ ਮੇਰੇ ਲਾਗੇ ਬਿੱਟੂ ਸਵੀਟ ਸ਼ਾਪ ਆ, ਉਹ ਜੇਰੇ ਇਲਾਜ ਆ ਕਿਤੇ, ਉਹਨਾਂ ਦਾ ਆਪਰੇਟ ਹੁੰਦਾ ਪਿਆ, ਉਹਦੇ ਕਰਕੇ ਉਹ ਕਢਾਈ ਨਹੀਂ ਗਈ। ਅਤੇ ਇੱਕ ਸ਼ਾਹ ਹੋਣਾ ਲਾਗੇ ਸ਼ਾਹ ਇਲੈਕਟ੍ਰੋਨਿਕ, ਉਹਨਾਂ 'ਚ ਕਢਾਈ ਆ, ਉਹਨਾਂ 'ਚ ਸਾਫ਼ ਸਾਫ਼ ਦਿਖਦਾ ਪਿਆ ਇਹਨਾਂ ਦੇ ਹੱਥ 'ਚ ਗੰ ਦਾਤਰ ਅਤੇ ਬੇਸਬਾਲ ਸੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਇਹਨਾਂ 'ਤੇ ਕੜੀ ਤੋਂ ਕੜੀ ਸਜ਼ਾ ਇਹਨਾਂ ਨੂੰ ਹੋਵੇ।
ਝਗੜਾ ਹੋਇਆ ਕਰੀਬ ਤਿੰਨ ਕੁ ਦਿਨ ਹੋ ਗਏ ਆ, ਬਾਈਪਾਸ ਝਗੜਾ ਆਇਆ ਵਾ। ਪਹਿਲਾਂ ਕੋ ਮਾੜੀ ਮਾੜੀ ਲਾਗ ਡਾੜੀ ਗਿਆ, ਮੈਂ ਘਰ ਜਾ ਕੇ, ਮੈਂ ਆਪ ਜਾ ਕੇ ਆਇਆ ਘਰ ਉਹਦੇ, ਤੇ ਉਹ ਹਸਪੀਟਲ ਸੀ, ਹਸਪੀਟਲ ਵਾਲੇ ਉਹ ਦਿਨ ਅਨਫਿਟ ਸੀ। ਜਿੱਦਣ ਉਹ ਫਿੱਟ ਹੁੰਦਾ, ਉਹਦੀ ਐਮਐਲਆਰ ਜਾਂਦੀ ਹੈ ਜਾਂ ਉਹਦਾ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਕੀ ਦੱਸਿਆ ਕਿ ਝਗੜੇ ਦਾ ਕਾਰਨ ਕੀ ਦੱਸਿਆ?
ਟੈਕਸੀ ਟੁਕਸੀ ਦਾ ਕੋਈ ਝਗੜਾ, ਟੈਕਸੀ ਟੁਕਸੀ ਦਾ, ਤੇ ਵੇਖ ਲੈਂਦੇ ਹਾਂ ਜਿੱਦਾਂ ਦੀ ਜੋ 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 ਤੱਥ ਸਾਹਮਣੇ ਆਉਣਗੇ, ਉਦਾਂ ਦੀ ਕਾਰਵਾਈ ਹੋ ਜਾਊਗੀ।
ਠੀਕ ਹੈ। ਕੋਈ CCTV ਸਾਹਮਣੇ ਆਈ ਤੱਕ?
ਨਹੀਂ ਆਈ CCTV ਫੁਟੇਜ ਕੋਈ ਨਹੀਂ ਸਾਹਮਣੇ ਆਈ, ਪਰ ਇੰਨਾ ਬੜਾ ਝਗੜਾ ਆਇਆ ਜੀ।
ਠੀਕ ਹੈ। ਠੀਕ, ਹੁਣ ਤੁਹਾਡੇ ਵੱਲੋਂ ਕੀ ਬਣਦੀ ਕਾਰਵਾਈ ਕੀਤੀ ਜਾਊਗੀ?
ਜੋ ਸਟੇਟਮੈਂਟ ਹੋਊਗੀ ਉਸ ਹਿਸਾਬ ਨਾਲ ਵੇਖ ਲਾਂਗੇ, ਜੋ ਜੋ ਐਮਐਲਆਰ ਤੇ ਰਿਪੋਰਟ ਹੋਊਗੀ ਬਣਦਾ ਕਰ ਦਾਂਗੇ, ਜੋ ਕਾਰਵਾਈ ਬਣਦੀ ਹੋਊਗੀ।
ਠੀਕ।